ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦੀਆਂ ਸ਼ੁਰੂ ਹੋ ਗਈਆਂ ਨੇ, ਸਾਰੇ ਭੈਣ ਭਰਾਵਾਂ ਨੂੰ ਹਨਾ ਕੋਈ ਨਾ ਕੋਈ ਜਿਵੇਂ ਕਿ ਸਰੀਰ ਵਿੱਚ ਦਰਦ ਹੋਣਾ, ਸਵੇਰੇ ਉੱਠਣ ਨੂੰ ਮਨ ਨਾ ਕਰਨਾ, ਸਿਰ ਭਾਰੀ ਭਾਰੀ ਹੋਣਾ ਹਨਾ, ਆਮ ਤੌਰ ਤੇ ਮੇਰੀਆਂ ਭੈਣਾਂ ਨੂੰ ਇਹ ਤਕਲੀਫ ਬਹੁਤ ਜ਼ਿਆਦਾ ਹੁੰਦੀ ਹੈਗੀ ਹਨਾ। ਅੱਜ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸੂੰਗੀ ਜਿਨ੍ਹਾਂ ਨੂੰ ਕੀ ਹੁੰਦਾ ਵੀ ਡਿਪਰੈਸ਼ਨ ਰਹਿੰਦਾ ਹੈ ਨਾ, ਵੀ ਨੀਂਦ ਨਹੀਂ ਆਉਂਦੀ ਹੈਗੀ। ਕਈ ਵਾਰੀ ਹੁੰਦਾ ਵੀ ਆਪਾਂ ਨਾ ਸਾਰੀ ਸਾਰੀ ਰਾਤ ਪਏ ਨਾ ਸੋਚੀ ਜਾਂਦੇ ਹੈਗੇ ਤੇ ਆਪਾਂ ਨੂੰ ਨੀਂਦ ਨਹੀਂ ਆਉਂਦੀ ਹੈਗੀ। ਨੀਂਦ ਦੀਆਂ ਗੋਲੀਆਂ ਵੀ ਲੈ ਲੈ ਥੱਕ ਜਾਂਦੇ ਹਾਂ, ਫਿਰ ਵੀ ਨੀਂਦ ਨਹੀਂ ਆਉਂਦੀ ਹੈਗੀ। ਅੱਜ ਮੈਂ ਜਿਹੜੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ, ਤੁਸੀਂ ਇਹਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਸਕਿਪ ਕਰ ਦਿੰਦੇ ਹੋ ਨਾ ਫਿਰ ਉਹਦੇ ਵਿੱਚੋਂ ਤੁਹਾਨੂੰ ਅੱਧੀ ਗੱਲ ਸਮਝ ਆਉਂਦੀ ਹੈ ਤੇ ਅੱਧੀ ਨਹੀਂ ਸਮਝ ਆਉਂਦੀ ਹੈਗੀ। ਜੇ ਤੁਹਾਨੂੰ ਥੋੜੀ ਜਿਹੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਜਿਹੜਾ ਇਹ ਮੈਂ ਤਰੀਕਾ ਅੱਜ ਤੁਹਾਨੂੰ ਦੱਸਣ ਲੱਗੀ ਹਾਂ, ਚਾਹੇ ਵੀਰ ਨੇ, ਚਾਹੇ ਭੈਣਾਂ ਨੇ, ਚਾਹੇ ਤੁਹਾਡੇ ਛੋਟੇ ਬੱਚੇ ਨੇ, ਜ਼ਿਆਦਾਤਰ ਛੋਟੇ ਬੱਚਿਆਂ ਤੋਂ ਅੱਜ ਕੱਲ੍ਹ ਮਾਵਾਂ ਬਹੁਤ ਪਰੇਸ਼ਾਨ ਨੇ ਹਨਾ, ਵੀ ਜਿਹੜੇ ਸਾਡੇ ਛੋਟੇ ਬੱਚੇ ਨੇ ਹਨਾ ਉਹ ਰਾਤ ਨੂੰ ਸੌਂਦੇ ਨਹੀਂ ਹੈਗੇ। ਡਾਕਟਰਾਂ ਕੋਲੇ ਵੀ ਜਾ ਜਾ ਕੇ ਦੱਸਦੀਆਂ ਨੇ ਹਨਾ ਵੀ ਸਾਰੀ ਸਾਰੀ ਰਾਤ ਸਾਨੂੰ ਬੱਚੇ ਨਾ ਤੰਗ ਕਰਦੇ ਰਹਿੰਦੇ ਆ, ਵੀ ਸੌਂਦੇ ਨਹੀਂ ਹੈਗੇ। ਇਹਦਾ ਅੱਜ ਮੈਂ ਤੁਹਾਨੂੰ ਬਹੁਤ ਹੀ ਸੋਹਣਾ ਤਰੀਕਾ ਦੱਸੂੰਗੀ ਜਿਹੜਾ ਕਿ ਤੁਹਾਡਾ ਬੱਚੇ ਨੂੰ ਤੁਸੀਂ ਅੱਜ ਵਰਤ ਕੇ ਦੇਖਿਓ ਹਨਾ, ਤੇ ਤੁਹਾਡਾ ਬੱਚਾ ਗੂੜ੍ਹੀ ਨੀਂਦ ਵੀ ਸੌਵੇਗਾ ਤੇ ਤੁਹਾਨੂੰ ਤਕਲੀਫ ਵੀ ਨਹੀਂ ਹੋਵੇਗੀ। ਤੇ ਜਿਹੜੇ ਭੈਣ ਭਰਾ ਹਨਾ ਨੀਂਦ ਦੀਆਂ ਗੋਲੀਆਂ ਲੈਂਦੇ ਨੇ, ਡਿਪਰੈਸ਼ਨ 'ਚ ਸਿਰ ਦਰਦ ਹਰ ਟਾਈਮ ਰਹਿੰਦਾ ਹੈ ਨਾ, ਤੇ ਉਹਨਾਂ ਵਾਸਤੇ ਵੀ ਅੱਜ ਦੀ ਵੀਡੀਓ ਬਹੁਤ ਖਾਸ ਹੋਣ ਵਾਲੀ ਹੈ। ਤੁਸੀਂ ਕੁਝ ਵੀ ਨਹੀਂ ਕਰਨਾ, ਬਿਲਕੁਲ ਘਰ ਦੀਆਂ ਚੀਜ਼ਾਂ ਨੇ ਹਨਾ, ਕੁਝ ਤੁਹਾਨੂੰ ਰੱਖਣ ਨੂੰ ਦੱਸੂੰਗੀ, ਕੁਝ ਤੁਹਾਨੂੰ ਕਰਨ ਲਈ ਕਹੂੰਗੀ, ਤੇ ਦੇਖਿਓ ਤੁਹਾਨੂੰ ਹਨਾ ਕਿੰਨਾ ਫਾਇਦਾ ਹੋਵੇਗਾ। ਇੱਕ ਨਾ ਜਦੋਂ ਮੇਰੀਆਂ ਭੈਣਾਂ ਹਨਾ ਭਰਾ ਮੈਨੂੰ ਕਮੈਂਟ ਕਰਦੇ ਨੇ ਵੀ ਦੀਦੀ ਅਸੀਂ ਤੁਹਾਡਾ ਦੱਸਿਆ ਹੋਇਆ ਆਹ ਤਰੀਕਾ ਹਨਾ ਵਰਤਿਆ ਸੀ, ਜਿਵੇਂ ਕਿ ਤੁਸੀਂ ਦੇਖਿਆ ਹੈਗਾ ਜਿਹੜੀ ਆਪਣੀ ਮੋਟਾਪੇ ਵਾਲੀ ਵੀਡੀਓ ਤੇ ਕਬੀਰ ਨੇ ਕਮੈਂਟ ਕੀਤਾ ਸੀ, ਕਿਉਂਕਿ ਕਾਫੀ ਟਾਈਮ ਪਹਿਲਾਂ ਮੈਂ ਦੱਸਿਆ ਸੀਗਾ ਵੀ ਸੇਬ ਦਾ ਸਿਰਕਾ ਤੁਸੀਂ ਇਸ ਤਰੀਕੇ ਨਾਲ ਲਓ, ਲਾਈਵ ਦੇ ਵਿੱਚ ਦੱਸਿਆ ਸੀਗਾ ਨਾ ਕਿ ਮੈਂ ਲਾਈਵ ਬਹੁਤ ਕਰਦੀ ਹੁੰਦੀ ਸੀ ਆਪਣੇ ਇਸ ਚੈਨਲ ਤੇ, ਤੇ ਉਦੋਂ ਤੋਂ ਉਹ ਮੇਰੇ ਨਾਲ ਜੁੜੇ ਹੋਏ ਨੇ। ਦੇਖੋ ਉਹਨਾਂ ਨੇ ਕਮੈਂਟ ਕੀਤਾ ਵੀ ਮੇਰਾ ਸੇਬ ਦੇ ਸਿਰਕੇ ਨਾਲ ਫੈਟੀ ਲਿਵਰ ਠੀਕ ਹੋਇਆ। ਤੇ ਕੱਲ ਮੈਨੂੰ ਇੱਕ ਮੈਸੇਜ ਕੀਤਾ ਹੋਰ ਭੈਣ ਨੇ, ਕਿਉਂਕਿ ਉਹਨੂੰ ਪੇਟ ਦਰਦ ਦੀ ਬਹੁਤ ਪ੍ਰੋਬਲਮ ਰਹਿੰਦੀ ਸੀ, ਉਹਨੂੰ ਵੀ ਮੈਂ ਇੱਕ ਦੱਸਿਆ ਸੀ ਅਜਮੈਨ ਦਾ ਨੁਸਖਾ ਨਾ, ਉਹਨੇ ਉਹ ਵਰਤਿਆ ਤੇ ਉਹਨੇ ਵੀ ਦੱਸਿਆ, ਕਹਿੰਦੀ ਭੈਣ ਮੈਨੂੰ ਬਹੁਤ ਜ਼ਿਆਦਾ ਨਾ ਫਾਇਦਾ ਹੋਇਆ। ਇੱਕ ਭੈਣ ਦਾ ਹੋਰ ਮੈਨੂੰ ਕਮੈਂਟ ਆਇਆ ਸੀਗਾ ਜਿਹੜੀ ਕਿ ਕੰਬਲ ਵਾਲੀ ਵੀਡੀਓ ਤੇ, ਕਹਿੰਦੀ ਭੈਣ ਵੀ ਅਸੀਂ ਵਰਤਿਆ ਸੀਗਾ ਨਾ, ਜਿਹੜੀ ਉਹ ਭਾਫ ਵਾਲਾ ਸੀਗਾ, ਵੀ ਉਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਿਆ ਨਾ। ਤਾਂ ਦੇਖੋ ਇੱਕ ਮਨ ਨੂੰ ਤਸੱਲੀ ਹੁੰਦੀ, ਇੱਕ ਖੁਸ਼ੀ ਹੁੰਦੀ ਹੈ ਨਾ। ਦੇਖੋ ਤੁਹਾਡੀ ਕਮੈਂਟ ਲਾਈਕ ਦੇ ਨਾਲ ਸਾਨੂੰ ਇਹ ਨਹੀਂ ਹੈਗਾ ਵੀ YouTube ਤੋਂ ਹਨਾ ਪਤਾ ਨਹੀਂ ਕਿੰਨੇ ਕੁ ਪੈਸੇ ਮਿਲ ਜਾਣਗੇ ਉਹਨੂੰ ਹਨਾ, ਇਹਦੇ ਨਾਲ ਸਿਰਫ ਇੱਕ ਭੈਣ ਭਰਾਵਾਂ ਦਾ ਪਿਆਰ ਮਿਲਦਾ ਤੇ ਇੱਕ ਨਾ ਉਤਸ਼ਾਹ ਮਿਲਦਾ ਵੀ ਹਾਂ ਮੈਂ ਆਪਣੇ ਭੈਣ ਭਰਾਵਾਂ ਲਈ ਹੋਰ ਵਧੀਆ ਤੋਂ ਵਧੀਆ ਜੋ ਮੇਰੇ ਕੋਲੇ ਨੌਲੇਜ ਹੈ ਮੈਂ ਉਹ ਲੈ ਕੇ ਆਵਾਂ ਹਨਾ। ਤਾਂ ਜਿਹੜੀ ਗੱਲ ਮੈਂ ਤੁਹਾਡੇ ਨਾਲ ਕਰਨ ਲੱਗੀ ਹਾਂ, ਸਭ ਤੋਂ ਪਹਿਲਾਂ ਜਿਹੜੇ ਜਿਹੜੇ ਨੂੰ ਵੀ ਡਿਪਰੈਸ਼ਨ, ਨੀਂਦ, ਚੱਕਰ ਆਉਣਾ ਜਾਂ ਸਿਰ ਦਰਦ ਕਰਨਾ ਜਾਂ ਸਵੇਰੇ ਉੱਠਣ ਨੂੰ ਮਨ ਨਾ ਕਰਨਾ, ਉਹਨਾਂ ਨੇ ਕੀ ਕਰਨਾ? ਸਭ ਤੋਂ ਪਹਿਲਾਂ ਤੁਸੀਂ ਲੈਣਾ ਹੈਗਾ ਲਸਣ। ਲਸਣ ਨੂੰ ਸਿੱਲ ਲੈਣਾ ਹੈਗਾ। ਪਹਿਲਾਂ ਤਾਂ ਮੈਂ ਵੱਡਿਆਂ ਵਾਸਤੇ ਦੱਸੂੰਗੀ, ਫਿਰ ਛੋਟੇ ਬੱਚਿਆਂ ਵਾਸਤੇ ਦੱਸੂੰਗੀ। ਲਸਣ ਲੈਣਾ, ਲਸਣ ਨੂੰ ਤੁਸੀਂ ਨੇ ਸਿੱਲ ਲੈਣਾ ਘੱਟੋ ਘੱਟ ਗਿਆਰਾਂ ਕਲੀਆਂ, ਲਸਣ ਦੀਆਂ ਗਿਆਰਾਂ ਕਲੀਆਂ ਸਿੱਲ ਲੈਣੀਆਂ ਨੇ ਤੁਸੀਂ ਨੇ, ਗਿਆਰਾਂ ਗੱਠੀਆਂ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਨਾ, ਸਿੱਲ ਕੇ ਕਿਸੇ ਵੀ ਬਰਤਨ ਦੇ ਵਿੱਚ ਰੱਖ ਲੈਣਾ ਹੈਗਾ ਹਨਾ। ਦੂਸਰੀ ਚੀਜ਼ ਤੁਹਾਨੂੰ ਲੈਣੀ ਹੈ ਇੱਕ ਲੋਹੇ ਦੀ ਕਿੱਲ ਵਗੈਰਾ, ਕੋਈ ਵੀ ਕਿੱਲ ਲੈ ਲਓ, ਕੋਈ ਪੱਤੀ ਲੈ ਲਓ, ਕੁਛ ਵੀ ਲੈ ਲਓ, ਪਰ ਉਹਦੇ ਉੱਪਰ ਹਨਾ ਜਰਨੀ ਲੱਗੀ ਹੋਈ ਹੋਣੀ ਚਾਹੀਦੀ, ਇਹ ਜ਼ਰੂਰ ਤੁਸੀਂ ਨੇ ਧਿਆਨ ਰੱਖਣਾ ਹੈਗਾ।
ਇਹ ਦੋ ਚੀਜ਼ਾਂ ਹੋ ਗਈਆਂ ਤੇ ਅਗਲੀ ਚੀਜ਼ ਤੁਸੀਂ ਲੈਣੀ ਹੈ ਕਪੂਰ। ਤਿੰਨ ਚੀਜ਼ਾਂ ਹੋ ਗਈਆਂ ਨਾ। ਤਿੰਨੇ ਚੀਜ਼ਾਂ ਦਾ ਹੁਣ ਤੁਸੀਂ ਨੇ ਕਰਨਾ ਕੀ ਹੈਗਾ? ਸਭ ਤੋਂ ਪਹਿਲਾਂ ਜਿਹੜਾ ਤੁਸੀਂ ਨੇ ਲਸਣ ਛਿੱਲਿਆ ਹੋਇਆ, ਉਹਨੂੰ ਕਿਸੇ ਕੇ ਆਪਣੇ ਜਿਹੜੀ ਜਾਲੀ ਜੀ ਵਾਲਾ ਕੱਪੜਾ ਹੁੰਦਾ ਨਾ, ਜਾਂ ਚੁੰਨੀ ਲੈ ਲਓ ਜਾਂ ਆਪਾਂ ਕਹਿੰਦੇ ਮਲਮਲ ਦਾ ਕੱਪੜਾ ਲੈ ਲਓ, ਉਹਦੇ ਵਿੱਚ ਤੁਸੀਂ ਉਹ ਗਿਆਰਾਂ ਕਲੀਆਂ ਬੰਨ ਲੈਣੀਆਂ ਨੇ। ਉਹਦੇ ਵਿੱਚ ਹੀ ਤੁਸੀਂ ਨੇ ਕਪੂਰ ਬੰਨ ਲੈਣਾ, ਉਹਦੇ ਵਿੱਚ ਹੀ ਤੁਸੀਂ ਜਿਹੜੀ ਉਹ ਮੇਖ ਹੈਗੀ ਇਹ ਬੰਨ ਲੈਣੀ ਹੈ। ਹੁਣ ਤੁਸੀਂ ਕਹੋਗੇ ਭੈਣੇ ਇਹ ਕੋਈ ਜਾਦੂ ਟੂਣਾ ਹੈ? ਇਹ ਕੋਈ ਜਾਦੂ ਟੂਣਾ ਨਹੀਂ ਹੈਗਾ ਹਨਾ, ਇਹ ਇੱਕ ਸਾਇੰਸ ਹੈਗੀ। ਜਿਵੇਂ ਕਿ ਲਸਣ ਹੈ ਜਿਹੜਾ ਹਨਾ, ਪੁਰਾਣੇ ਬਜ਼ੁਰਗ ਦੱਸਦੇ ਨੇ ਜਿਹੜੀ ਵੀ ਲਸਣ ਦੀ ਸਮੈਲ ਹੈਗੀ, ਕਪੂਰ ਦੀ ਜਿਹੜੀ ਸਮੈਲ ਹੈਗੀ, ਇਹਨਾਂ ਦੋਨਾਂ ਦੇ ਨਾਲ ਜਿਹੜੀ ਕਿ ਤੁਹਾਡੇ ਹਨਾ ਦਿਮਾਗ ਦੇ ਵਿੱਚ ਆਪਾਂ ਕਹਿੰਦੇ ਵੀ ਹਨਾ ਵੀ ਆਪਾਂ ਨੂੰ ਇੱਕ ਟੈਨਸ਼ਨ ਜੀ ਬਣੀ ਰਹਿੰਦੀ ਹੈ, ਉਸ ਚੀਜ਼ ਨੂੰ ਨਾ ਇਹ ਬਹੁਤ ਹੀ ਮਤਲਬ ਕਿ ਇਹਦੀ ਖੁਸ਼ਬੂ ਲਾ ਲਓ ਹਨਾ, ਤੁਹਾਡੀ ਜਿਹੜੀ ਆਪਾਂ ਨੂੰ ਸਾਹ ਲੈਣ ਦੇ ਵਿੱਚ ਜਿਵੇਂ ਕਿ ਸਰਦੀਆਂ ਦੇ ਵਿੱਚ ਖਾਂਸੀ ਜ਼ੁਕਾਮ ਵਗੈਰਾ ਹੋ ਜਾਂਦਾ ਹੈਗਾ ਹਨਾ, ਉਹਦੇ ਨਾਲ ਵੀ ਆਪਾਂ ਨੂੰ ਕਈ ਵਾਰੀ ਪ੍ਰੋਬਲਮ ਰਹਿੰਦੀ ਹੈ ਵੀ ਆਪਾਂ ਜਦੋਂ ਪੈਂਦੇ ਆ ਨਾ ਆਪਣਾ ਸਾਹ ਜਿਹਾ ਘੁੱਟਣ ਲੱਗ ਜਾਂਦਾ, ਦਮਾ ਜਿਹਾ ਘੁੱਟਣ, ਦਮ ਜਿਹਾ ਘੁੱਟਣ ਲੱਗ ਜਾਂਦਾ। ਤੇ ਕਈ ਵਾਰੀ ਨਾ ਕਈ ਮੇਰੇ ਭੈਣ ਭਰਾਵਾਂ ਨੂੰ ਹਨਾ ਅਲਰਜੀ ਵੀ ਹੋਣ ਲੱਗ ਜਾਂਦੀ, ਜਿਵੇਂ ਕਿ ਅੱਜ ਕੱਲ੍ਹ ਕੰਬਲ ਰਜਾਈਆਂ ਆਪਾਂ ਲੈਂਦੇ ਆ ਨਾ, ਇਹਨਾਂ ਤੋਂ ਕਾਫੀ ਜ਼ਿਆਦਾ ਜਦੋਂ ਆਪਾਂ ਮੂੰਹ ਤੇ ਲੈਂਦੇ ਆ ਨਾ ਫਿਰ ਆਪਾਂ ਨੂੰ ਇੱਕ ਦਮਕਸੀ ਜਿਹੀ ਲੱਗ ਜਾਂਦੀ ਹੈ ਹਨਾ। ਉਹ ਤੁਹਾਡੀ ਬੋਡੀ ਵਾਸਤੇ, ਸਰੀਰ ਵਾਸਤੇ ਨਾ ਇੱਕ ਐਨਰਜੀ ਦਾ ਕੰਮ ਕਰੂਗੀ। ਸ਼ਾਮ ਨੂੰ ਤੁਸੀਂ ਨੇ ਸੌਂ ਜਾਣਾ ਉਹਨੂੰ ਸਿਰਹਾਣੇ ਰੱਖ ਕੇ। ਸਵੇਰੇ ਜਿਹੜੀ ਲਸਣ ਹੈਗਾ ਉਹਦੀ ਇੱਕ ਕਲੀ ਚੰਗੇ ਤਰੀਕੇ ਨਾਲ ਧੋ ਲੈਣੀ ਹੈ, ਚੰਗੇ ਤਰੀਕੇ ਨਾਲ ਉਹਨੂੰ ਸਮਾਰ ਕੇ ਧੋ ਲੈਣਾ ਕਿਉਂਕਿ ਉਹਦੇ ਲਵੇ ਕਪੂਰ ਸੀਗਾ ਹਨਾ। ਚੰਗੇ ਚੰਗੇ ਤਰੀਕੇ ਨਾਲ ਧੋ ਕੇ ਤੁਸੀਂ ਉਹਨੂੰ ਇਸ ਤਰੀਕੇ ਨਾਲ ਗੋਲੀ ਵਾਂਗੂ ਲੈ ਸਕਦੇ ਹੋ ਤਾਂ ਗੋਲੀ ਵਾਂਗੂ ਲੈ ਲਓ, ਨਹੀਂ ਤੁਸੀਂ ਉਹਨੂੰ ਥੋੜਾ ਜਿਹਾ ਕੁੱਟ ਕੇ ਲੈ ਲਓ। ਅਗਰ ਤੁਸੀਂ ਫਿਰ ਵੀ ਕਈ ਵਾਰੀ ਮੇਰੇ ਵਰਗੇ ਹੁੰਦੇ ਨੇ ਨਾ, ਮੈਂ ਤੁਹਾਨੂੰ ਤਾਂ ਦੱਸਦੀ ਨੇ ਪਰ ਮੈਨੂੰ ਆਪ ਨੂੰ ਇਹ ਚੀਜ਼ਾਂ ਲੈਣੀਆਂ ਬਹੁਤ ਔਖੀਆਂ ਲੱਗਦੀਆਂ ਨੇ ਹਨਾ, ਤਾਂ ਤੁਸੀਂ ਕੀ ਕਰਨਾ, ਉਸ ਇੱਕ ਕਲੀ ਨੂੰ ਜਾਂ ਦੋ ਕਲੀਆਂ ਨੂੰ ਕੁੱਟ ਲੈਣਾ, ਥੋੜਾ ਜਿਹਾ ਘਿਓ ਦੇ ਵਿੱਚ ਬਰਾਊਨ ਜਿਹਾ ਕਰਕੇ ਆਪਦੇ ਤਾ ਦਾਲ ਵਗੈਰਾ ਦੇ ਹਨਾ ਵਿੱਚ ਤੜਕੇ ਦੇ ਵਿੱਚ ਪਾ ਲੈਣਾ ਹੈਗਾ। ਇਸੇ ਤਰੀਕੇ ਨਾਲ ਤੁਸੀਂ ਹਨਾ ਗਿਆਰਾਂ ਕਲੀਆਂ ਅਗਲੇ ਦਿਨ, ਇਸੇ ਤਰੀਕੇ ਨਾਲ ਤੁਸੀਂ ਨਾ ਪੰਦਰਾਂ ਦਿਨ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਦੇਖਿਓ ਵੀ ਕਿੰਨਾ ਫਰਕ ਮਹਿਸੂਸ ਹੋਊਗਾ। ਤੁਸੀਂ ਖੁਦ ਦੱਸੋਗੇ ਵੀ ਦੀਦੀ ਸਾਨੂੰ ਨੀਂਦ ਵੀ ਆਉਂਦੀ ਹੈ ਤੇ ਸਾਡੇ ਜਿਹੜਾ ਹਨਾ ਦਿਮਾਗ ਦੇ ਵਿੱਚ ਡਿਪਰੈਸ਼ਨ, ਟੈਨਸ਼ਨ ਵਗੈਰਾ ਰਹਿੰਦੀ ਸੀ ਨਾ, ਉਹ ਵੀ ਬਹੁਤ ਜ਼ਿਆਦਾ ਹਨਾ ਖਤਮ ਹੋਈ ਹੈਗੀ। ਤੇ ਇੱਕ ਚੀਜ਼ ਤੁਸੀਂ ਹੋਰ ਕੀ ਕਰਨੀ ਹੈ, ਵੈਸੇ ਤਾਂ ਮੈਂ ਤੁਹਾਨੂੰ ਸ਼ਾਮ ਨੂੰ ਕਹਿਣੀ ਹੁੰਦੀ ਵੀ ਤੁਸੀਂ ਦੁੱਧ ਨਹੀਂ ਪੀਣਾ ਹਨਾ, ਪਰ ਤੁਸੀਂ ਸ਼ਾਮ ਨੂੰ ਇੱਕ ਛੋਟਾ ਕੱਪ, ਜਿਹੜੀ ਆਪਾਂ ਛੋਟੇ ਛੋਟੇ ਕੱਪੀਆਂ ਆਪਾਂ ਚਾਹ ਵਗੈਰਾ ਨੂੰ ਅੱਜ ਕੱਲ੍ਹ ਪੀਂਦੇ ਆ ਨਾ, ਉਹ ਲੈ ਕੇ ਦੁੱਧ ਦੀ, ਉਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਣਾ, ਮਤਲਬ ਕਿ ਥੋੜਾ ਜਿਹਾ ਜ਼ਿਆਦਾ ਗਾੜਾ ਨਹੀਂ, ਠੀਕ ਜਿਹਾ ਦੁੱਧ ਰੱਖਣਾ, ਉਹਨੂੰ ਗਰਮ ਕਰ ਲੈਣਾ। ਗਰਮ ਕਰਕੇ ਉਹਦੇ ਵਿੱਚ ਪੰਜ ਕਾਲੀਆਂ ਲੈ ਆਪਣੀਆਂ ਮਿਰਚਾਂ, ਕਾਲੀਆਂ ਮਿਰਚਾਂ ਦੇ ਜਿਹੜੇ ਪੰਜ ਸਾਬਤੀਆਂ ਉਬਾਲਣੀਆਂ ਨੇ, ਦੋ ਹਰੀਆਂ ਇਲਾਇਚੀਆਂ ਉਬਾਲਣੀਆਂ ਨੇ, ਫਿਰ ਉਹਨੂੰ ਠੰਡਾ ਹੋਣ ਤੇ ਉਤਾਰ ਲੈਣਾ। ਉਸਨੂੰ ਉਬਾਲਾ ਦੇ ਕੇ ਉਤਾਰ ਲੈਣਾ, ਮੈਂ ਠੰਡਾ ਕਹਿ ਕੇ ਬੋਲਤਾ ਨਾ, ਉਬਾਲਾ ਦੇ ਕੇ ਉਤਾਰ ਲੈਣਾ। ਫਿਰ ਉਹਦੇ ਵਿੱਚ ਤੁਸੀਂ ਨੇ ਆਪਣੀ ਘਰੇ ਪੀਸੀ ਹੋਈ ਹਲਦੀ ਅਗਰ ਤੁਹਾਨੂੰ ਮਿਲਦੀ ਹੈ ਹਨਾ, ਉਹ ਨਹੀਂ ਕੱਚੀ ਹਲਦੀ ਮਿਲਦੀ ਹੈ ਤਾਂ ਬਹੁਤ ਜ਼ਿਆਦਾ ਵਧੀਆ। ਕੱਚੀ ਹਲਦੀ ਦਾ ਥੋੜਾ ਜਿਹਾ ਟੁਕੜਾ ਲੈ ਕੇ ਉਹਦੇ ਵਿੱਚ ਨਾ ਤੁਸੀਂ ਨੇ ਇਸ ਤਰੀਕੇ ਨਾਲ ਕੱਦੂਕਸ਼ ਕਰਕੇ ਪਾ ਲੈਣੀ ਹੈ। ਫਿਰ ਉਹਨੂੰ ਪੁਣ ਲੈਣਾ। ਪੁਣ ਕੇ ਮਿੱਠੇ ਦੀ ਜਗ੍ਹਾ ਤੁਸੀਂ ਥੋੜਾ ਜਿਹਾ ਸ਼ਹਿਦ ਪਾ ਸਕਦੇ ਹੋ, ਧਾਗਾ ਮਿਸਰੀ ਪਾ ਸਕਦੇ ਹੋ ਜਾਂ ਗੁੜ ਪਾ ਸਕਦੇ ਹੋ, ਚੀਨੀ ਨਹੀਂ ਪਾਉਣੀ। ਏਦਾਂ ਹੀ ਪੀ ਲਓਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਹੈਗਾ ਹਨਾ। ਤਾਂ ਤੁਸੀਂ ਇਸ ਚੀਜ਼ ਨੂੰ ਨਾ ਪੰਦਰਾਂ ਦਿਨ ਇਸ ਚੀਜ਼ ਨੂੰ ਕਰਨਾ, ਪੰਦਰਾਂ ਦਿਨ ਉਹ ਚੀਜ਼ ਕਰਨੀ ਹੈ, ਪੰਦਰਾਂ ਦਿਨ ਤੁਸੀਂ ਇਸ ਚੀਜ਼ ਨੂੰ ਕਰਨਾ, ਤਾਂ ਦੇਖਿਓ ਤੁਹਾਨੂੰ ਕੋਈ ਡਿਪਰੈਸ਼ਨ ਦੀ ਗੋਲੀ ਲੈਣ ਦੀ ਲੋੜ ਨਹੀਂ, ਕੋਈ ਤੁਹਾਨੂੰ ਟੈਨਸ਼ਨ ਦੀ ਗੋਲੀ ਲੈਣ ਦੀ ਲੋੜ ਨਹੀਂ, ਕੋਈ ਤੁਹਾਨੂੰ ਨੀਂਦ ਦੀ ਗੋਲੀ ਲੈਣ ਦੀ ਲੋੜ ਨਹੀਂ। ਤਾਂ ਤੁਹਾਡਾ ਜਿੰਨਾ ਵੀ ਹੈ ਨਾ ਇਹ ਸਾਰਾ ਇਹ ਬਿਲਕੁਲ ਠੀਕ ਹੋ ਜਾਊਗਾ। ਤੇ ਇੱਕ ਸਭ ਤੋਂ ਮੇਨ ਚੀਜ਼ ਕੀ ਕਰਨੀ ਹੈ, ਸ਼ਾਮ ਨੂੰ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਰੱਖਿਆ ਦੇ ਸ਼ਬਦਾਂ ਦਾ ਪਾਠ ਜ਼ਰੂਰ ਕਰਨਾ ਤੁਸੀਂ। ਸਵੇਰੇ ਕੋਸ਼ਿਸ਼ ਕਰਿਆ ਕਰੋ ਕਿ ਜਪਜੀ ਸਾਹਿਬ ਜੀ ਦਾ ਇੱਕ ਪਾਠ ਜ਼ਰੂਰ ਕਰ ਲਓ, ਅਗਰ ਤੁਸੀਂ ਨਿਤਨੇਮ ਨਹੀਂ ਕਰ ਸਕਦੇ। ਜਦੋਂ ਤੋਂ ਅਸੀਂ ਪੈਂਦੇ ਹੋ, ਲੇਟਦੇ ਹੋ, ਕੋਈ ਵੀ ਗੱਲ, ਕੋਈ ਵੀ ਫੋਨ ਵਗੈਰਾ ਕੁਝ ਨਹੀਂ ਦੇਖਣਾ। ਇੱਕ ਆਪਾਂ ਨੂੰ ਆਦਤ ਹੈ ਨਾ, ਆਪਾਂ ਪਏ ਪਏ ਨਾ ਫੋਨ ਬਹੁਤ ਦੇਖਦੇ ਹਾਂ। ਜਦੋਂ ਆਪਾਂ ਫੋਨ ਦੇਖਦੇ ਹਾਂ, ਉਹਦੇ ਨਾਲ ਹੀ ਆਪਣਾ ਡਿਪਰੈਸ਼ਨ ਦੀਆਂ ਬਿਮਾਰੀਆਂ ਅੱਜ ਕੱਲ੍ਹ ਬਹੁਤ ਚੱਲ ਰਹੀਆਂ ਨੇ। ਇੱਕ ਆਪਣੇ ਸਿਰਹਾਣੇ ਫੋਨ ਨਹੀਂ ਰੱਖਣਾ, ਫੋਨ ਨੂੰ ਆਪਣੇ ਸਿਰਹਾਣੇ ਤੋਂ ਬਹੁਤ ਦੂਰ ਰੱਖਣਾ, ਫੋਨ ਨੂੰ ਆਪਦੇ ਸਿਰਹਾਣੇ ਦੇ ਨਹੀਂ ਰੱਖਣਾ। ਜਿਹੜਾ ਆਪਾਂ ਨੂੰ ਬ੍ਰੇਨ ਕੈਂਸਰ, ਬ੍ਰੇਨ ਟਿਊਮਰ ਆਪਾਂ ਕਹੀ ਜਾਂਦੇ ਹਾਂ ਨਾ, ਸਿਰ ਦਰਦ ਦੀਆਂ ਬਿਮਾਰੀਆਂ, ਮਾਈਗ੍ਰੇਨ ਦੀ ਬਿਮਾਰੀ, ਸਰਵਾਈਕਲ, ਇਹ ਸਾਰਾ ਕੁਝ ਜਿਹੜਾ ਆਪਾਂ ਸਿਰਹਾਣੇ ਫੋਨ ਰੱਖ ਕੇ ਪੈਂਦੇ ਹਾਂ ਨਾ, ਇਹਦੇ ਨਾਲ ਹੁੰਦਾ, ਕਿਉਂਕਿ ਇਹਦੇ ਵਿੱਚੋਂ ਬਹੁਤ ਜ਼ਿਆਦਾ ਤਰੰਗਾਂ ਨਿਕਲਦੀਆਂ ਨੇ ਜਿਹੜੀਆਂ ਕਿ ਆਪਣੀ ਬਾਡੀ ਨੂੰ ਇਫੈਕਟ ਕਰਦੀਆਂ ਨੇਗੀਆਂ। ਤੁਸੀਂ ਇਹ ਚੀਜ਼ ਨੂੰ, ਫੋਨ ਨੂੰ ਆਪਦੇ ਨੂੰ ਪਰਾਂ ਰੱਖਣਾ, ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੀ ਉਹਨੂੰ ਸਿਰਹਾਣੇ ਰੱਖਣਾ। ਤੇ ਹੁਣ ਆ ਗਈ ਗੱਲ ਬੱਚਿਆਂ ਦੀ। ਬੱਚਿਆਂ ਵਾਸਤੇ ਤੁਸੀਂ ਕੀ ਕਰਨਾ, ਜਿਹੜੇ ਕਿ ਮਾਵਾਂ ਦਾ ਦੁੱਧ ਪੀਂਦੇ ਆ ਬੱਚੇ, ਫੀਡ ਲੈਂਦੇ ਆ ਆਪਦੇ ਮਾਵਾਂ ਦਾ, ਹਨਾ, ਆਪਾਂ ਕਹਿੰਦੇ ਵੀ ਦੁੱਧ ਪੀਂਦੇ ਆ, ਉਹ ਭੈਣਾਂ ਨੇ ਕੀ ਕਰਨਾ, ਸ਼ਾਮ ਨੂੰ ਜਿਹੜਾ ਉਹ ਆਪਦਾ ਦੁੱਧ ਪੀਂਦੀਆਂ ਨੇਗੀਆਂ ਹਨਾ, ਉਹਦੇ ਵਿੱਚ ਸੌਂਫ, ਥੋੜੀ ਜਿਹੀ ਅਜਮੈਨ ਤੇ ਦੋ ਹਰੀਆਂ ਇਲਾਇਚੀਆਂ ਜ਼ਰੂਰ ਤੁਸੀਂ ਉਬਾਲ ਕੇ ਆਪਦੇ ਦੁੱਧ ਦੇ ਵਿੱਚ ਪੀਣੀਆਂ ਨੇਗੀਆਂ। ਤੇ ਜਿਹੜੇ ਬੱਚੇ ਆ ਤੁਹਾਡੇ ਹਨਾ, ਮਤਲਬ ਕਿ ਸੀਸੀ ਵਾਲਾ ਦੁੱਧ ਪੀਂਦੇ ਨੇ, ਉਹਨਾਂ ਨੂੰ ਵੀ ਤੁਸੀਂ ਥੋੜੀ ਜਿਹੀ ਚੁਟਕੀ ਅਜਮੈਨ, ਥੋੜੀ ਜਿਹੀ ਸੌਂਫ ਅੱਧਾ ਕੁ ਚਮਚ ਤੇ ਦੋ ਹਰੀਆਂ ਇਲਾਇਚੀਆਂ ਉਹਨਾਂ ਦੀ ਸੀਸੀ ਵਾਲੇ ਦੁੱਧ ਦੇ ਵਿੱਚ ਸ਼ਾਮ ਵਾਲੇ ਤੇ ਜ਼ਰੂਰ ਪਾਉਣੀਆਂ ਨੇ। ਬੱਚਾ ਸੌਂਦਾ ਕਿਉਂ ਨਹੀਂ? ਕਿਉਂਕਿ ਬੱਚੇ ਦੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਜਾਂਦੀ ਹੈ, ਬੱਚੇ ਦਾ ਪੇਟ ਦਰਦ ਕਰਦਾ ਰਹਿੰਦਾ, ਗੈਸ ਬਣ ਜਾਂਦੀ ਹੈ, ਬੱਚੇ ਨੂੰ ਉਹਦੇ ਕਰਕੇ ਘਬਰਾਹਟ ਹੁੰਦੀ ਰਹਿੰਦੀ ਹੈ ਤੇ ਬੱਚਾ ਸੌਂਦਾ ਨਹੀਂ ਹੈਗਾ। ਇਹ ਚੀਜ਼ਾਂ ਬਹੁਤ ਧਿਆਨ ਰੱਖਣ ਯੋਗ ਨੇਗੀਆਂ। ਇੱਕ ਬੱਚੇ ਦੀ ਧੁੰਨੀ ਦੇ ਵਿੱਚ ਨਾ ਤੁਸੀਂ ਸਰ੍ਹੋਂ ਦੇ ਤੇਲ ਨੂੰ ਕੋਸਾ ਜਿਹਾ ਕਰਕੇ, ਰਾਤ ਨੂੰ ਦੇਸੀ ਘਿਓ ਪਾ ਲਓ, ਥੋੜ੍ਹਾ ਜਿਹਾ ਸਰ੍ਹੋਂ ਦਾ ਤੇਲ ਪਾ ਲਓ, ਦੋਨਾਂ ਨੂੰ ਇਕੱਠਿਆਂ ਨੂੰ ਕੋਸਾ ਜਿਹਾ ਕਰਕੇ ਬੱਚੇ ਦੀ ਧੁੰਨੀ ਦੇ ਵਿੱਚ ਨਾ ਇਸ ਤਰੀਕੇ ਨਾਲ ਮਾਲਿਸ਼ ਕਰਿਆ ਕਰੋ। ਹੋ ਸਕੇ ਤਾਂ ਉਹਦੇ ਸਿਰ ਦੇ ਵਿੱਚ ਇੱਥੇ ਤਾਲੂਏ ਦੇ ਵਿੱਚ ਵੀ ਦੇਸੀ ਘਿਓ ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਿਆ ਕਰੋ। ਜਿਹੜਾ ਮੈਂ ਲਸਣ ਦੱਸ ਰਹੀ ਹਾਂ। ਤੇ ਅਗਲੀ ਗੱਲ ਆ ਗਈ ਕਿ ਲਸਣ ਦੀਆਂ ਜਿਹੜੀਆਂ ਮੈਂ ਗਿਆਰਾਂ ਕਲੀਆਂ ਪਹਿਲਾਂ ਵੱਡਿਆਂ ਵਾਸਤੇ ਦੱਸੀਆਂ ਨੇ, ਉਹੀ ਤੁਸੀਂ ਲਸਣ ਦੀਆਂ ਗਿਆਰਾਂ ਕਲੀਆਂ ਲੈਣੀਆਂ ਨੇ। ਉਹਨਾਂ ਦੇ ਵਿੱਚ ਨਾ ਧਾਗੇ ਦੇ ਨਾਲ ਪਰੋ ਲੈਣੀਆਂ ਨੇ, ਜਿਵੇਂ ਸੂਈ ਦੇ ਨਾਲ ਹਨਾ ਆਪਾਂ ਜਿਹੜੇ ਲਸਣ ਦੀ ਗੱਠੀ ਹੈ ਉਹਦੇ ਵਿੱਚ ਦੀ ਨਾ ਅੱਗੇ ਅੱਗੇ ਜਾ ਕੇ ਧਾਗਾ ਜਿਵੇਂ ਆਪਾਂ ਹਾਰ ਬਣਾ ਲੈਂਦੇ ਆ, ਉਸ ਤਰੀਕੇ ਨਾਲ ਬਣਾ ਲੈਣਾ। ਉਸ ਨੂੰ ਆਪਣੇ ਬੱਚੇ ਦੇ ਨਾ ਗਲ ਦੇ ਵਿੱਚ ਪਾ ਦਿਓ। ਸਰਦੀਆਂ ਸਰਦੀਆਂ ਦੋ ਮਹੀਨੇ ਤਾਂ ਪਾ ਕੇ ਹੀ ਰੱਖੋ। ਬਾਹਲੇ ਹੁੰਦੇ ਨੇ ਨਾ ਵੀ ਬੱਚੇ ਟੌਰ ਕਿਹੜਾ, ਬੱਚੇ ਦੀ ਟੌਰ ਨੂੰ ਕਿਉਂ ਹੁੰਦਾ, ਬੱਚੇ ਨੂੰ ਆਪਾਂ ਨੇ ਬਿਮਾਰੀਆਂ ਤੋਂ, ਇਨਫੈਕਸ਼ਨ ਤੋਂ ਬਚਾਉਣਾ।
ਤਾਂ ਬੱਚੇ ਦੇ ਗਲ ਦੇ ਵਿੱਚ ਉਹ ਇਸ ਤਰੀਕੇ ਨਾਲ ਪਾ ਕੇ ਰੱਖੋ ਕਿ ਬੱਚਾ ਉਹਨੂੰ ਖਾਵੇ ਨਾ, ਕਿਉਂਕਿ ਕਈ ਵਾਰੀ ਬੱਚੇ ਨੂੰ ਆਦਤ ਹੁੰਦੀ ਆ ਨਾ, ਮੂੰਹ ਦੇ ਵਿੱਚ ਚੀਜ਼ ਨੂੰ ਫੜ ਲੈਂਦਾ। ਜਾਂ ਫਿਰ ਤੁਸੀਂ ਜਦੋਂ ਸੌਂਦਾ ਉਸ ਟਾਈਮ ਪਾ ਦਿਓ, ਉਹਨੂੰ ਬਣਾ ਕੇ ਰੱਖੋ। ਇੱਕ ਕਪੂਰ ਦੀ ਟਿੱਕੀ ਕਿਸੇ ਹੀ ਕੱਪੜੇ ਦੇ ਵਿੱਚ ਪਾ ਕੇ ਰੱਖੋ, ਉਹਨੂੰ ਵੀ ਆਪਾਂ ਬੱਚੇ ਦੇ ਹੱਥ ਤੇ ਬੰਨ੍ਹ ਦਿਓ ਇਸ ਤਰੀਕੇ ਨਾਲ ਰਾਤ ਨੂੰ ਜਦੋਂ ਸੌਂਦਾ। ਤੇ ਇੱਕੋ ਲਸਣ ਵਾਲਾ ਹਾਰ, ਹਾਰ ਦੇ ਗਲ ਦੇ ਵਿੱਚ ਨਹੀਂ ਪਾਉਣਾ ਤਾਂ ਤੁਸੀਂ ਬੱਚੇ ਦੇ ਹੱਥ ਤੇ ਪਾ ਦਿਓ। ਤਾਂ ਤੁਸੀਂ ਦੇਖਿਓ ਤੁਹਾਡਾ ਬੱਚਾ ਕਿੰਨੀ ਗੂੜ੍ਹੀ ਨੀਂਦ ਸੌਂਵੇਗਾ। ਸ਼ਾਮ ਨੂੰ ਜਦੋਂ ਤੁਸੀਂ ਬੱਚੇ ਨੂੰ ਸੁਲਾਉਣਾ, ਦੁੱਧ ਦੇਣਾ, ਮਾਂ ਨੇ ਦੇਣਾ ਆਪਦਾ, ਚਾਹੇ ਸੀਸੀ ਵਾਲਾ ਪਿਲਾਉਣਾ, ਤਾਂ ਤੁਸੀਂ ਉਹਦੇ ਸਿਰ ਤੇ ਹੱਥ ਰੱਖ ਕੇ ਮੂਲ ਮੰਤਰ ਦਾ ਪਾਠ ਕਰਨਾ ਜਾਂ ਵਾਹਿਗੁਰੂ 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 ਇਸ ਤਰੀਕੇ ਨਾਲ, ਨਾਲ ਤਾਂ ਉਹਦਾ ਸਿਰ ਪਲੋਸਣਾ ਤੇ ਨਾਲੇ ਤੁਸੀਂ ਨੇ ਇਸ ਤਰੀਕੇ ਨਾਲ ਕਰਨਾ। ਮੈਂ ਗਰੰਟੀ ਲੈਂਦੀ ਹਾਂ, ਤੁਸੀਂ ਪੰਦਰਾਂ ਦਿਨ ਕਰਕੇ ਦੇਖਿਓ, ਤੁਹਾਡੇ ਬੱਚੇ, ਤੁਸੀਂ ਸਾਰੇ ਜਣੇ ਕਿੰਨੀ ਤੁਹਾਨੂੰ ਨਾ ਚੈਨ ਦੀ ਨੀਂਦ ਤੇ ਡਿਪਰੈਸ਼ਨ, ਸਿਰ ਦਰਦ, ਬਿਮਾਰੀਆਂ ਤੁਹਾਡੀਆਂ ਅੱਧੀਆਂ ਗਾਇਬ ਹੋ ਜਾਣਗੀਆਂ। ਦੇਖੋ, ਕਿਸੇ ਡਾਕਟਰ ਨੇ ਵੀ ਤੁਹਾਨੂੰ ਇਹ ਗੱਲ ਨਹੀਂ ਦੱਸਣੀ। ਦੱਸਣ ਨੂੰ ਤਾਂ ਮੈਂ ਤੁਹਾਨੂੰ ਦਵਾਈਆਂ ਵੀ ਦੱਸਦਾ ਹਨਾ, ਪਰ ਦਵਾਈਆਂ ਲੈ ਲੈ ਕੇ ਤੁਸੀਂ ਆਪਣੇ ਲੀਵਰ ਕਿਡਨੀਆਂ ਖਰਾਬ ਕਰੋਗੇ, ਉਹਦਾ ਕੋਈ ਫਾਇਦਾ ਨਹੀਂ ਹੈਗਾ ਹਨਾ। ਜਿਹੜੀ ਕਿ ਆਪਾਂ ਨੂੰ ਵੈਸੀ ਚੀਜ਼ ਠੀਕ ਹੋ ਸਕਦੀ ਹੈ ਹਨਾ, ਉਹ ਤੇ ਆਪਾਂ ਨੂੰ ਦਵਾਈਆਂ ਖਰਚਣ ਦੀ ਕੀ ਲੋੜ ਹੈ। ਇੱਕ ਮੈਨੂੰ ਭੈਣ ਨੇ ਵੀ ਕਮੈਂਟ ਕੀਤਾ ਸੀ, ਮੈਂ ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੀ ਹਾਂ, ਤੇ ਉਹਨੇ ਖੁਦ ਤੇ ਵੀ ਵਰਤਿਆ ਹੈਗਾ। ਤੁਸੀਂ ਨਾ ਸਰੋਂ ਦਾ ਤੇਲ ਲੈ ਲੈਣਾ, ਸਰੋਂ ਦਾ ਤੇਲ ਲੈ ਕੇ ਉਹਦੇ ਵਿੱਚ ਥੋੜੀ ਜਿਹੀ ਅਜਮੈਨ ਕੱਢ ਲੈਣੀ ਹੈ। ਅਜਮੈਨ ਨੂੰ ਕਾੜ ਕੇ ਦੇਖੋ, ਤੁਸੀਂ ਕਹੋਗੇ ਵੀ ਭੈਣੇ ਬਹੁਤ ਹਨਾ ਦੱਸ ਦਿੰਦੇ ਹੋ ਵੀ ਹਨਾ ਅਸੀਂ ਇੰਨਾ ਕੁਝ ਕਿਵੇਂ ਕਰੀਏ। ਤੁਸੀਂ ਨਾ ਇਸ ਚੀਜ਼ ਨੂੰ ਕਿਸੇ ਸੰਡੇ ਵਾਲੇ ਦਿਨ, ਛੁੱਟੀ ਵਾਲੇ ਦਿਨ ਕਰਕੇ ਸੀਸੀਆਂ ਦੇ ਵਿੱਚ ਪਾ ਕੇ ਰੱਖ ਲਓ, ਕੋਈ ਵੱਡੀ ਗੱਲ ਨਹੀਂ ਹੁੰਦੀ ਹੈ ਨਾ। ਜਦੋਂ ਆਪਾਂ ਦਵਾਈਆਂ ਲੈਣ ਵੀ ਤਾਂ ਜਾਂਦੇ ਹਾਂ, ਸਾਰਾ ਸਾਰਾ ਦਿਨ ਆਪਾਂ ਨੂੰ ਫੁੱਟ ਜਾਂਦਾ ਨਾ ਜਦੋਂ ਆਪਾਂ ਡਾਕਟਰ ਦੇ ਜਾਂਦੇ ਹਾਂ। ਇਹ ਬਿਲਕੁਲ ਨਾਰਮਲ ਚੀਜ਼ਾਂ ਨੇਗੀਆਂ ਹਨਾ। ਸਰੋਂ ਦਾ ਤੇਲ ਦੇ ਵਿੱਚ ਥੋੜੀ ਜਿਹੀ ਅਜਮੈਨ ਤੇ ਥੋੜਾ ਜਿਹਾ ਦੇਸੀ ਘਿਓ, ਤਿੰਨੇ ਚੀਜ਼ਾਂ ਨੂੰ ਤੁਸੀਂ ਗਰਮ ਕਰ ਲਓ ਚੰਗੇ ਤਰੀਕੇ ਦੇ ਨਾਲ, ਫਿਰ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਓ। ਉਹਨੂੰ ਤੁਸੀਂ ਆਪਦੇ ਸਵੇਰੇ ਜਾਂ ਨਹਾਉਣ ਤੋਂ ਪਹਿਲਾਂ ਜਾਂ ਸ਼ਾਮ ਨੂੰ ਸੌਣ ਤੋਂ ਪਹਿਲਾਂ ਆਪਦੇ ਪੈਰਾਂ ਤਲੀਆਂ ਤੇ ਨਾ ਇਸ ਤਰੀਕੇ ਨਾਲ ਉਹਦੀ ਮਾਲਿਸ਼ ਕਰੋ, ਉਂਗਲਾਂ ਤੇ ਫਿੰਗਰ ਤੇ ਲਾ ਕੇ, ਜਿਵੇਂ ਆਪਾਂ ਵੈਸਲੀਨ ਵਗੈਰਾ ਲਗਾਉਣੇ ਆ ਨਾ, ਆਪਦੇ ਪੈਰਾਂ ਦੀਆਂ ਤਲੀਆਂ ਤੇ, ਆਪਦੇ ਹੱਥਾਂ ਤੇ ਤੇ ਆਪਣੇ ਮੱਥੇ ਤੇ ਤੁਸੀਂ ਜ਼ਰੂਰ ਮਾਲਿਸ਼ ਕਰਿਓ। ਜਿਨ੍ਹਾਂ ਨੂੰ ਡਿਪਰੈਸ਼ਨ, ਟੈਨਸ਼ਨ, ਸਿਰ ਦਰਦ, ਪੈਰਾਂ ਦੇ ਤਲੇ ਮੱਚਦੇ ਰਹਿੰਦੇ ਆ ਹਨਾ, ਜਾਂ ਲੱਤਾਂ ਪੇਨ ਕਰਦੀਆਂ ਨੇ, ਪੇਟ ਦਰਦ ਕਰਦੇ ਰਹਿੰਦੇ ਨੇ, ਇਹ ਚੀਜ਼ਾਂ ਇਹ ਚੀਜ਼ਾਂ ਵਾਸਤੇ ਬਹੁਤ ਜ਼ਿਆਦਾ ਵਧੀਆ ਨੇ। ਪੇਟ ਦੀ ਇਨਫੈਕਸ਼ਨ, ਪੇਟ ਦਰਦ ਕਰਦਾ ਤਾਂ ਤੁਸੀਂ ਆਪਣੀ ਖਾਣ ਪੀਣ ਦੇ ਵਿੱਚ, ਆਪਦੇ ਦੁੱਧ ਦੇ ਵਿੱਚ ਜਾਂ ਵੈਸੇ ਅਜਮੈਣ ਤੇ ਆਪਣੇ ਥੋੜਾ ਜਿਹਾ ਕਾਲਾ ਨਮਕ ਲੈ ਲਓ ਪਾਣੀ ਦੇ ਨਾਲ, ਠੀਕ ਹੋ ਜਾਊ। ਦੇਖੋ, ਜੇ ਆਪਾਂ ਕਹੀਏ ਵੀ ਹਨਾ ਨੀਂਦ ਨਾ ਆਉਣਾ, ਡਿਪਰੈਸ਼ਨ, ਇਹ ਇੱਕ ਬਿਮਾਰੀ ਹੈ, ਬਿਮਾਰੀ ਨਹੀਂ, ਆਪਣੀ ਲਗਾਈ ਹੋਈ ਬਿਮਾਰੀ ਆ। ਕਿਉਂਕਿ ਆਪਾਂ ਨਾ ਸੁਪਨੇ ਜ਼ਿਆਦਾ ਬਣਾ ਲੈਂਦੇ ਆ ਤੇ ਪੂਰੇ ਉਹ ਹੁੰਦੇ ਨਹੀਂ, ਸੋਚੀ ਜਾਂਦੇ ਆ, ਸੋਚੀ ਜਾਂਦੇ। ਦੇਖੋ, ਸੋਚਣ ਨਾਲ ਕੁਝ ਨਹੀਂ ਹੁੰਦਾ, ਤਾਂ ਗੁਰਬਾਣੀ ਦੇ ਵਿੱਚ ਵੀ ਲਿਖਿਆ, ਜਪਜੀ ਸਾਹਿਬ ਜਿਹੜੇ ਪੜ੍ਹਦੇ ਆ ਹਨਾ, ਇਹ ਸੋਚਾ ਸੋਚ ਨ ਹੋਵੇ ਜੇ ਸੋਚੀ ਲੱਖ ਵਾਰ। ਬਿਲਕੁਲ ਤੁਹਾਡਾ ਸੋਚਿਆ ਹੋਇਆ ਕੁਝ ਨਹੀਂ ਹੁੰਦਾ। ਤੁਸੀਂ ਉਦਮ ਕਰੋ, ਮਿਹਨਤ ਕਰੋ, ਕੋਈ ਟੀਚਾ ਰੱਖ ਕੇ ਚੱਲੋ, ਕਾ ਹੋਣਾ ਉਹੀ ਹੈ ਜੋ ਵਾਹਿਗੁਰੂ ਜੀ ਨੇ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ। ਕਰਮਾਂ ਨੂੰ ਆਪਾਂ ਬਦਲ ਸਕਦੇ ਹਾਂ ਕਾਹਦੇ ਨਾਲ? ਨਾਮ ਜਪ ਕੇ ਤੇ ਮਿਹਨਤ ਕਰਕੇ।
ਹਨਾ। ਮੈਂ ਵੀ ਤੁਹਾਨੂੰ ਅਕਸਰ ਦੱਸਦੀ ਨਹੀਂ ਵੀ ਆਹ ਪਾਠ ਕਰ ਲਓ, ਆਹ ਨਾਮ ਜਪ ਲਓ, ਪਰ ਉਹਦੇ ਨਾਲ ਮਿਹਨਤ ਕਰਨਾ ਤੁਹਾਡਾ ਫਰਜ਼ ਹੈ। ਇਹ ਥੋੜ੍ਹਾ ਹੈਗਾ ਹਨਾ, ਇਹ ਵੀ ਨਹੀਂ ਹੈਗਾ ਵੀ ਹਨਾ ਆਪਾਂ ਸਿਰਫ ਠੀਕ ਹੈ ਵੀ ਕਹਿ ਦਿੰਦੇ ਹਾਂ ਵੀ ਹਨਾ ਆਪਾਂ ਨਾਮ ਜਪ ਕੇ ਇਸ ਤਰੀਕੇ ਨਾਲ ਆਪਾਂ ਆਹ ਚੀਜ਼ ਪਾ ਸਕਦੇ ਹਾਂ, ਪਾ ਸਕਦੇ ਹਾਂ, ਪਰ ਉਹਦੇ ਨਾਲ ਗੁਰੂ ਸਾਹਿਬ ਜੀ ਨੇ ਕਿਰਤ ਨੂੰ ਪਹਿਲਾਂ ਪ੍ਰਧਾਨ ਰੱਖਿਆ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਚੀਜ਼ਾਂ ਤੁਹਾਨੂੰ ਜਦੋਂ ਜ਼ਿੰਦਗੀ ਦੇ ਵਿੱਚ ਕਰਨ ਲੱਗ ਜਾਓਗੇ ਨਾ, ਖੁਆਇਸ਼ਾਂ ਨੂੰ ਥੋੜਾ ਸੀਮਿਤ ਰੱਖਣ ਲੱਗ ਜਾਓਗੇ, ਤਾਂ ਦੇਖਿਓ ਚਾਦਰ ਦੇਖ ਕੇ ਕਹਿੰਦੇ ਪੈਰ ਜਿਹਨੇ ਪਸਾਰ ਲਿਆ ਉਹਨੂੰ ਤਾਂ ਸੂਲਾਂ ਤੇ ਵੀ ਨੀਂਦ ਆ ਜਾਂਦੀ ਹੈ, ਹਨਾ। ਤੁਸੀਂ ਦੇਖਿਆ ਹੀ ਹੈ ਗੁਰੂ ਸਾਹਿਬ ਜੀ ਦਾ ਇਤਿਹਾਸ, ਤੁਸੀਂ ਪੜ੍ਹ ਹੀ ਰਹੇ ਹੋ, ਅੱਜ ਕੱਲ੍ਹ ਚੱਲ ਹੀ ਰਿਹਾ ਫਤਿਹਗੜ੍ਹ ਸਾਹਿਬ ਜੀ ਦਾ, ਹਨਾ। ਉਹ ਤੇ ਵੀ ਆਪਾਂ ਵੀਡੀਓ ਤੁਹਾਨੂੰ ਅੱਜ ਅਪਲੋਡ ਕਰਾਂਗੇ ਜਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਮੇਰਾ ਨਾ ਮਨ ਉਧਰ ਬਹੁਤ ਲੱਗ ਜਾਂਦਾ, ਫਿਰ ਮੈਨੂੰ ਡਿਪਰੈਸ਼ਨ ਵਾਂਗੂ ਮੈਨੂੰ ਖੁਦ ਨੂੰ ਹੋ ਜਾਂਦਾ। ਮੈਂ ਕੱਲ੍ਹ ਦਾ ਹੈਡ ਪੇਨ ਹੋ ਰਿਹਾ। ਜਦੋਂ ਵੀ ਮੈਂ ਗੁਰੂ ਸਾਹਿਬ ਜੀ ਦੇ ਇਤਿਹਾਸ ਤੇ ਵੀਡੀਓ ਬਣਾਉਣ ਬਾਰੇ ਸੋਚਦੀ ਹਾਂ ਹਨਾ, ਤਾਂ ਮੇਰੀ ਰੂਹ ਕੰਬ ਜਾਂਦੀ ਹੈ ਤੇ ਮੈਥੋਂ ਨਾ ਬੋਲਿਆ ਨਹੀਂ ਜਾਂਦਾ ਹੈਗਾ। ਇਸੇ ਕਰਕੇ ਮੈਂ ਹਨਾ ਹਜੇ ਤੱਕ, ਤੁਸੀਂ ਵੀ ਕਹਿੰਦੇ ਹੋਵੋਗੇ ਵੀ ਭੈਣ ਨੇ ਹਜੇ ਤੱਕ ਕੋਈ ਵੀਡੀਓ ਨਹੀਂ ਬਣਾਈ, ਪਰ ਮੈਨੂੰ ਨਾ ਜਦੋਂ ਬੱਚੇ ਆਉਂਦੇ ਆ ਹਨਾ, ਆਪਾਂ ਉਹਨਾਂ ਨੂੰ ਚਾਰ ਚਾਰ ਕੱਪੜੇ ਪਾ ਕੇ ਤੋਰਦੇ ਆ, ਤਾਂ ਮੇਰਾ ਮਨ ਬਹੁਤ ਭਰ ਜਾਂਦਾ। ਬਸ ਮੈਂ ਥੋੜ੍ਹੀ ਜਿਹੀ ਇਮੋਸ਼ਨਲ ਵੀ ਲਾ ਲਓ ਹਨਾ, ਇੱਕ ਵਾਹਿਗੁਰੂ ਜੀ ਪਤਾ ਨਹੀਂ ਬਸ ਮੈਨੂੰ ਕਿੱਦਾਂ ਦਾ ਬਣਾਇਆ, ਮੈਨੂੰ ਨਹੀਂ ਪਤਾ ਹੈਗਾ। ਤੇ ਬਸ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਤੇ ਜਿਹੜਾ ਮੈਂ ਤੁਹਾਨੂੰ ਚੀਜ਼ਾਂ ਇਹ ਦੱਸੀਆਂ ਨੇ ਤੇ ਇਹ ਤੁਸੀਂ ਜ਼ਰੂਰ ਕਰਨੀ ਹੈ ਹਨਾ। ਬਾਕੀ ਜੇ ਫਿਰ ਵੀ ਤੁਹਾਨੂੰ ਕੋਈ ਥੋੜੀ ਬਹੁਤੀ ਦਿੱਕਤ ਰਹਿੰਦੀ ਹੈ ਵੀ ਹਨਾ ਫਿਰ ਵੀ ਮੈਨੂੰ ਘੱਟ ਨੀਂਦ ਆਉਂਦੀ ਹੈ, ਤਾਂ ਤੁਸੀਂ ਹਨਾ ਫਿਰ ਤੁਸੀਂ ਕਹੋਗੇ ਵੀ ਭੈਣ ਨੇ ਫੇਰ ਸਾਨੂੰ ਦੱਸਤਾ ਨਾ, ਤਾਂ ਤੁਸੀਂ ਦੋ ਚਾਰ ਪੱਤੇ ਅਮਰੂਦ ਦੇ ਹਨਾ, ਘਰ ਦੀਆਂ ਚੀਜ਼ਾਂ ਹੀ ਨੇ, ਕੋਈ ਬਾਹਰੋਂ ਤੁਸੀਂ ਕੁਛ ਨਹੀਂ ਲੈ ਕੇ ਆਉਣਾ, ਚਾਰ ਪੰਜ ਪੱਤੇ ਅਮਰੂਦ ਵਗੈਰਾ ਦੇ ਤੋੜ ਕੇ ਹਨਾ, ਜਾਂ ਜਿਹੜੇ ਆਪਣੇ ਆ ਕਿੰਨੂ ਵਗੈਰਾ ਹਰ ਇੱਕ ਘਰੇ ਲੱਗੇ ਹੋਏ ਨੇ ਹਨਾ, ਥੋੜੀ ਜਿਹੀ ਅੱਗ ਦੇ ਉੱਪਰ ਪਾ ਕੇ ਇੱਕ ਕਪੂਰ ਪਾ ਕੇ ਆਪਣੇ ਘਰ ਦੇ ਵਿੱਚ ਹਨਾ ਧੂਫ ਵਾਂਗੂ ਦੇ ਦਿਓ, ਤਾਂ ਤੁਹਾਨੂੰ ਦੇਖਿਓ ਸਾਰੇ ਘਰ ਦੇ ਜਿੰਨਾ ਵੀ ਤੁਹਾਡੇ ਘਰ 'ਚ ਬੈਕਟੀਰੀਆ ਨੈਗੇਟਿਵਿਟੀ ਵਗੈਰਾ ਹਨਾ, ਜੋ ਵੀ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਹੁੰਦਾ ਵੀ ਹਾਂ ਮੈਨੂੰ ਨੀਂਦ ਨਹੀਂ ਆ ਰਹੀ, ਡਿਪਰੈਸ਼ਨ ਜਾਂ ਹੁੰਦਾ ਨਾ, ਬਿਲਕੁਲ ਠੀਕ ਹੋ ਜਾਊਗਾ। ਦੇਖੋ ਇਹ ਛੋਟੀ ਛੋਟੀਆਂ ਗੱਲਾਂ ਨੇ, ਪਰ ਬਜ਼ੁਰਗ ਅੱਗੇ ਜਿਹੜੇ ਦੱਸਦੇ ਹੁੰਦੇ ਸੀ ਨਾ, ਆਪਾਂ ਉਹਨਾਂ ਨੂੰ ਸੁਣਨੋਂ ਵੀ ਹਟ ਗਏ, ਵਰਤਨੋਂ ਵੀ ਹਟ ਗਏ, ਤਾਂ ਹੀ ਆਪਾਂ ਅੱਜ ਕੱਲ੍ਹ ਇੰਨੇ ਦੁਖੀ ਹਾਂ। ਤਾਂ ਹੁਣ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।